ਸਤਿ ਸ਼੍ਰੀ ਅਕਾਲ ਸਾਥੀਓ, ਤੁਹਾਡਾ ਚੈਨਲ 'ਚ ਸਵਾਗਤ। ਅੱਜ ਦੀ ਗਜ਼ਲ। ਸੁਰਤ ਨੂੰ ਬਾਹੋਂ ਪਕੜ ਉਠਾਇਆ, ਅੱਜ ਫਿਰ ਯਾਦਾਂ ਝੁਰਮਟ ਪਾਇਆ। ਸੁਰਤ ਨੂੰ ਬਾਹੋਂ ਪਕੜ ਉਠਾਇਆ, ਅੱਜ ਫਿਰ ਯਾਦਾਂ ਝੁਰਮਟ ਪਾਇਆ। ਦੂਰ ਖਲਾ ਤੱਕ ਖੜਕਾ ਹੋਇਆ, ਚੁੱਪ ਨੇ ਜਦ ਕੁੰਡਾ ਖੜਕਾਇਆ। ਦੂਰ ਖਲਾ ਤੱਕ ਖੜਕਾ ਹੋਇਆ, ਚੁੱਪ ਨੇ ਜਦ ਕੁੰਡਾ ਖੜਕਾਇਆ। ਰੀਝਾਂ ਆਉਣੀਆਂ ਪਾਉਣੀਆਂ ਰਹਿ ਗਈਆਂ, ਰੀਝਾਂ ਆਉਣੀਆਂ ਪਾਉਣੀਆਂ ਰਹਿ ਗਈਆਂ, ਪਰ ਜੋ ਗਾਇਆ ਸੋਹਣਾ ਗਾਇਆ। ਸਭ ਬਦਰੂਹਾਂ ਮਿੱਟੀ ਹੋਈਆਂ, ਜਦ ਮਾਂ ਦੇ ਪੈਰੀਂ ਹੱਥ ਲਾਇਆ। ਸਭ ਬਦਰੂਹਾਂ ਮਿੱਟੀ ਹੋਈਆਂ, ਜਦ ਮਾਂ ਦੇ ਪੈਰੀਂ ਹੱਥ ਲਾਇਆ। ਸੂਲੀ ਸਾਹਵੇਂ ਵੇਂਹਦੀ ਰਹਿ ਗਈ, ਸੂਲੀ ਸਾਹਵੇਂ ਵੇਂਹਦੀ ਰਹਿ ਗਈ, ਹੱਸ ਕਿਹਾ ਜਦ ਖੜ੍ਹ ਮੈਂ ਆਇਆ। ਸੂਲੀ ਸਾਹਵੇਂ ਵੇਂਹਦੀ ਰਹਿ ਗਈ, ਹੱਸ ਕਿਹਾ ਜਦ ਖੜ੍ਹ ਮੈਂ ਆਇਆ। ਤੁਰ ਤਾਂ ਉਹਨੇ ਜਾਣਾ ਹੀ ਸੀ, ਤੁਰ ਤਾਂ ਉਹਨੇ ਜਾਣਾ ਹੀ ਸੀ, ਹੈਰਤ ਇਹ ਹੈ ਕਿ ਉਹ ਆਇਆ, ਹੈਰਤ ਇਹ ਹੈ ਕਿ ਉਹ ਆਇਆ। ਪਾਗਲ ਮਨ ਇਹ ਸੋਚੀ ਜਾਂਦਾ ਹੈ, ਪਾਗਲ ਮਨ ਇਹ ਸੋਚੀ ਜਾਂਦਾ ਹੈ, ਦੱਸ ਖਾਂ ਕੀ ਖੋਇਆ ਕੀ ਪਾਇਆ, ਦੱਸ ਖਾਂ ਕੀ ਖੋਇਆ ਕੀ ਪਾਇਆ। ਜੱਜ ਨੇ ਵਣਜ ਦਮਾਂ ਦਾ ਕੀਤਾ, ਦਮਾਂ ਦਾ, ਸਾਹਵਾਂ ਦਾ। ਜੱਜ ਨੇ ਵਣਜ ਦਮਾਂ ਦਾ ਕੀਤਾ, ਦਮਾਂ ਨੂੰ ਨਹੀਂ ਸਿਰ ਤੇ ਚਾਇਆ। ਜੱਜ ਨੇ ਵਣਜ ਦਮਾਂ ਦਾ ਕੀਤਾ, ਦਮਾਂ ਨੂੰ ਨਹੀਂ ਸਿਰ ਤੇ ਚਾਇਆ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। Thank you. ਸਤਿ ਸ਼੍ਰੀ ਅਕਾਲ।